ਜੀ, ਅਸਲ 'ਚ ਗੱਲ ਇਹ ਆ, ਜੇ ਤਾਂ ਤੁਸੀਂ ਸਿਰਫ ਉਹ ਲਿਖਤੀ ਆਦੇਸ਼ ਦੇਖੋ ਜਿਹੜੇ ਉਹ 'ਚ ਕੁਝ ਨੁਕਤੇ ਨੇ, ਫਿਰ ਉਹਨਾਂ ਦੀ ਵਿਆਖਿਆ ਤੇ ਕਿਸੇ ਦਾ ਵਖਰੇਵਾਂ ਹੋ ਸਕਦਾ ਸਮਝਣ ਤੇ ਕਰਨ ਤੇ। ਪਰ ਸਿੰਘ ਸਾਹਿਬ ਨੇ ਉਹ 1.5 ਘੰਟੇ ਦੇ ਵਿੱਚ ਜੋ ਇੱਕ ਵਰਤਾਂਤ ਸਿਰਜਿਆ ਨਾ, ਸਭ ਤੋਂ ਵੱਡਾ ਅਹਿਮ ਉਹ ਆ। ਜਿਵੇਂ ਉਹ ਤਾਂ ਸੰਕਲਪ ਦੀ ਗੱਲ ਕਰਦੇ ਨੇ ਨਾ, ਸੰਕਲਪ ਤਾਂ ਇੱਕ ਵਰਛੇ ਦੀ ਨੋਕ ਹੁੰਦਾ, ਉਹ ਤਾਕਤਵਰ ਉਨੀ ਆ ਜਿੰਨੀ ਉਹਦੇ ਪਿੱਛੇ ਹੱਥੀ ਤਾਕਤਵਰ ਆ। ਜਿਹੜਾ ਉਹ ਵਰਤਾਂਤ ਸਿਰਜਿਆ ਸਿੰਘ ਸਾਹਿਬ ਨੇ ਭਾਸ਼ਣਾਂ ਦੇ ਦੌਰਾਨ ਦੱਸਿਆ, ਉਹ ਅਸਲ 'ਚ ਬਹੁਤ ਵੱਡਾ ਅਹਿਮ ਆ ਤੇ ਉਹਦੇ ਵੱਲ ਨਾ ਕੋਈ ਮੂੰਹ ਕਰਨ ਨੂੰ ਤਿਆਰ ਨਹੀਂ ਛੇਤੀ ਕੀਤੇ। ਦੇਖੋ, 1978 ਦੀ ਗੱਲ ਚੱਕੀ ਉਹਨਾਂ ਨੇ। ਤੁਹਾਡੇ ਤਾਂ ਯਾਦ ਹੋਊ, ਪੰਜਾਬ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਬਾਦਲ ਨੇ ਠੋਸ ਤੱਥਾਂ ਸਹਿਤ ਇਹ ਗੱਲ ਕੀਤੀ ਵੀ ਜਦੋਂ ਨਿਰੰਕਾਰੀ ਕਹਿੰਦੇ ਸੀ Amritsar ਦੇ ਵਿੱਚ ਅਸੀਂ ਸਮਾਗਮ ਕਰਨਾ, ਤਾਂ ਪੰਜਾਬ ਇੰਟੈਲੀਜੈਂਸ ਨੇ, ਸੁਰੱਖਿਆ ਏਜੰਸੀਆਂ ਨੇ, CID ਨੇ, ਪੁਲਿਸ ਨੇ ਇਹ ਸਲਾਹ ਦਿੱਤੀ ਵੀ Amritsar 'ਚ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ, ਤਣਾਅ ਪੈਦਾ ਹੋ ਸਕਦਾ, ਟਕਰਾਅ ਪੈਦਾ ਹੋ ਸਕਦਾ। ਪਰ ਬਾਦਲ ਸਾਹਿਬ ਨੇ ਉਹ ਸਾਰੀ ਤੇ ਕਾਟਾ ਮਾਰ ਕੇ ਉਹਨਾਂ ਨੂੰ ਉੱਥੇ ਆਗਿਆ ਦੇਤੀ, ਜਿਹਦੇ ਜ਼ਖਮ ਹੁਣ ਤੱਕ ਰਿਸਦੇ ਆ ਰਹੇ ਨੇ। ਉੱਥੋਂ ਉਹਨਾਂ ਨੇ ਗੱਲ ਚੱਕੀ। ਫਿਰ ਉਹਨਾਂ ਨੇ ਕਿਹਾ ਤੁਸੀਂ ਸੱਤਾ 'ਚ ਆਏ, ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕਰ ਲਈ, ਪੰਜਾਬ 'ਚ ਵਾਪਰਿਆ ਕੀ ਸਮੇਂ 'ਚ, ਉਹਦਾ ਉਹਨਾਂ ਨੇ ਇੱਕ ਵਰਤਾਂਤ ਸਿਰਜਿਆ ਵੀ ਇੰਨੇ ਪਰਿਵਾਰ ਮਾਰੇ ਗਏ, ਤੁਸੀਂ ਜ਼ਖਮਾਂ ਤੇ ਮੱਲਮ ਲਾਉਣ ਦੀ ਥਾਂ ਹੱਥ ਪਾ ਕੇ ਉਹਨਾਂ ਨੂੰ ਉਧੇੜਿਆ ਜ਼ਖਮਾਂ ਨੂੰ, ਤੁਸੀਂ ਪੁਲਿਸ ਅਫਸਰਾਂ ਦੀ ਪੁਸ਼ਤ ਪਨਾਹੀ ਕੀਤੀ। ਜਾਣੀ ਉਹ ਜਿਹੜਾ ਵਰਤਾਂਤ ਸਿਰਜਿਆ, ਉਹ ਅਸਲ ਦੇ ਵਿੱਚ ਜਿਹੜੀ ਮਤਲਬ 1996 ਤੋਂ ਕਹਿ ਲਓ ਲਾਈਨ ਬਾਦਲ ਨੇ ਲਈ ਸੀ, ਉਹ ਲਾਈਨ ਦੇ ਉਹਨਾਂ ਬਖੀਏ ਉਧੇੜ ਤੇ। ਮੈਂ ਕਹਿਣਾ ਹੁੰਨਾ, ਲਾਈਨਾਂ ਬਦਲਦੀਆਂ ਰਹਿੰਦੀਆਂ ਨੇ ਅਕਾਲੀ ਲੀਡਰਸ਼ਿਪ ਦੀਆਂ। ਸਿੱਖ ਹੋਮਲੈਂਡ ਦੀ ਵੀ ਗੱਲ ਚੱਲੀ, ਫਿਰ ਪੰਜਾਬੀ ਸੂਬੇ ਦੀ ਵੀ ਗੱਲ ਚੱਲੀ, ਫਿਰ 1984 ਤੋਂ ਬਾਅਦ ਸਮਝੌਤਾ ਪ੍ਰਸਤ ਸਿਆਸਤ ਆਈ, ਰਾਜੀਵ ਲੌਂਗੋਵਾਲ ਸਮਝੌਤਾ, ਉਹਦੇ ਵਿੱਚੋਂ ਵੀ ਕੁਝ ਨਹੀਂ ਨਿਕਲਿਆ। ਫਿਰ ਖੂਨ ਖਰਾਬਾ ਹੋਇਆ ਪੰਜਾਬ ਦੇ ਵਿੱਚ ਬਹੁਤ ਵੱਡਾ, ਉਹ ਜੋ ਹੋਇਆ ਉਹਦਾ ਵੀ ਕੁਝ ਨਹੀਂ ਬਣਿਆ। ਅੱਜ ਵੀ ਇੱਥੇ ਇੱਕ ਸੈਮੀਨਾਰ ਸੀ ਸਾਡੇ, ਮੈਂ ਆਪਾਂ ਇੱਕ ਧਿਰ ਜਿਹੜੀ ਉਹਦੀ ਤਾਂ ਪੁਣਛਣ ਕਰਦੇ ਆ, ਮੇਨ ਧਿਰ ਜਿਹੜੀ ਅਕਾਲੀ ਧਿਰ, ਜਿਹੜੀ ਦੂਜੀ ਧਿਰ ਜਿਨ੍ਹਾਂ ਨੇ 2 ਤਰੀਕ ਤੋਂ ਬਾਅਦ 6 ਤਰੀਕ ਨੂੰ ਮੋਗੇ ਕਾਨਫਰੰਸ ਕੀਤੀ, ਉਹ 'ਚ ਕਈ ਜਥੇਬੰਦੀਆਂ ਨੇ ਜਿਹੜੀਆਂ ਸ਼ਾਮਲ ਹੋਈਆਂ। ਉੱਥੇ ਨਰੈਣ ਸਿੰਘ ਚੌੜੇ ਵਾਲਾ ਮਾਮਲਾ ਜਿਹੜਾ ਉਹ ਵੀ ਉਭਾਰਿਆ ਗਿਆ ਉਸ ਮਾਮਲੇ 'ਚ ਵੀ ਉਹਨਾਂ ਦੀ ਆਪਾਂ ਕਦੇ ਗੱਲੇ ਨਹੀਂ ਕਰਦੇ, ਹਾਲਾਂਕਿ ਉਹ ਅਸਰਅੰਦਾਜ਼ ਬਹੁਤ ਰਹੀ ਆ। ਕਿ 1986 ਦਾ ਸਰਬੱਤ ਖਾਲਸਾ ਮਰਿਆਦਾ ਅਨੁਸਾਰ ਸੱਦਿਆ ਗਿਆ ਸੀ, ਸ਼੍ਰੋਮਣੀ ਕਮੇਟੀ ਉੱਥੇ ਭੰਗ ਕੀਤੀ ਗਈ, ਮੁਤਬਾਦਲ jathedar ਲਾਏ ਗਏ, ਫਿਰ ਉੱਥੇ ਕੋਈ ਖਾਲਿਸਤਾਨ ਦਾ ਐਲਾਨ ਨਹੀਂ ਕੀਤਾ ਗਿਆ ਸੀ। ਪੰਜ ਮੈਂਬਰੀ ਪੰਥ ਕਮੇਟੀ ਨੇ ਖਾਲਿਸਤਾਨ ਦਾ ਐਲਾਨ ਕੀਤਾ। jathedar ਕੌਂਕੇ ਤੇ ਦਬਾਅ ਪਾਇਆ, ਉਹਨੇ ਕਿਹਾ ਨਾ, ਇਹ ਸਰਬੱਤ ਖਾਲਸੇ ਦੇ ਮਤਿਆਂ ਦੀ ਉਲੰਘਣਾ, ਮੈਂ ਨਹੀਂ ਇਹ ਕਰਨਾ। ਉਹਦੇ ਐਲਾਨ ਕਰਕੇ ਚਲੇ ਗਏ। ਤੁਸੀਂ ਦੇਖੀ ਆ ਫਿਰ ਪਿੱਛੋਂ ਕੀ ਭਾਣਾ ਵਾਪਰਿਆ ਤੇ ਮੁੜ ਕੇ ਕਦੇ ਉਹਨਾਂ ਦੀ ਮੀਟਿੰਗ ਨਹੀਂ ਹੋਈ। ਇਸ ਕਰਕੇ ਉਹਦੀ ਪੁਣਛਾਣ ਵੀ ਕਰਨੀ ਜ਼ਰੂਰੀ ਹੈ ਜਿਹੜੀ ਧਿਰ ਨਾਲ ਦੀ ਨਾਲ ਚੱਲਦੀ ਹੈ।
ਹੁਣ ਇਹਦੀ ਅਹਿਮੀਅਤ ਬਹੁਤ ਆ। ਇਹ ਸ਼ੁਰੂ ਹੋਇਆ ਅਸਲ ਤੋਂ 1998 99 ਤੋਂ, ਜਦੋਂ ਖਾਲਸਾ ਪੰਥ ਦੀ ਮਤਲਬ ਤੀਜੀ ਵਰ੍ਹੇਗੰਢ ਸ਼ਤਾਬਦੀ ਸੀ। ਉਦੋਂ ਪਹਿਲਾਂ ਵੀ ਸ਼ੁਰੂ ਹੋ ਗਿਆ ਸੀ ਇੱਕ ਹਿਸਾਬ ਨਾਲ, ਜਦੋਂ ਆਦਮਪੁਰ ਦੀ ਚੋਣ ਹਾਰੇ ਆ 6 ਵੋਟਾਂ ਤੇ ਅਕਾਲੀ ਦਲ, ਉਦੋਂ ਟੌਹੜਾ ਸਾਹਿਬ ਨੇ ਹਾਂ, ਭਰਪੂਰ ਸਿੰਘ ਬਲਵੀਰ ਦੇ ਘਰੇ ਬੈਠੇ ਸੀ, ਦੋ ਪੱਤਰਕਾਰ ਸੀ, UNI ਵਾਲਾ ਅਰੋੜਾ ਸੀ, ਇੱਕ ਹੋਰ ਸੀ, ਤੇ ਉਹਨੇ ਕਿਹਾ ਵੀ ਅਕਾਲੀ ਦਲ ਦਾ ਪ੍ਰਧਾਨ ਵੱਖਰਾ ਚਾਹੀਦਾ, ਉਹਦੇ ਖਾਤਰ ਲੜਨ ਦੇ ਹੋਰ ਮੌਕੇ ਨੇ, ਮੁੱਖ ਮੰਤਰੀ ਦੀਆਂ ਸੀਮਤਾਂ ਜਿਹੀਆਂ ਹੁੰਦੀਆਂ ਨੇ।
ਟੌਹੜਾ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ,
ਬਾਦਲ ਸਾਹਿਬ ਨੂੰ ਕੋਈ ਆਪਦਾ ਵਿਸ਼ਵਾਸ ਪਾਤਰ ਆ ਜਿਹੜਾ ਮੁੱਖ ਮੰਤਰੀ ਬਣਾ, ਆਪਣਾ ਅਕਾਲੀ ਦਲ ਦਾ ਪ੍ਰਧਾਨ ਬਣਾ ਲੈਣਾ ਚਾਹੀਦਾ। ਉੱਥੋਂ ਗੱਲ ਹੌਲੀ ਹੌਲੀ ਖਿਸਕਦੀ ਗਾਹਾਂ ਚਲੀ ਗਈ। 1996 ਚ ਜਦੋਂ ਬਿਨਾਂ ਸ਼ਰਤ ਬਾਦਲ ਨੇ ਵਾਜਪਾਈ ਨੂੰ ਹਮਾਇਤ ਦਿੱਤੀ ਆ, ਪੰਜਾਬ ਭਵਨ ਚ ਦਿੱਲੀ, ਮੈਂ ਵੀ ਉੱਥੇ ਸੀ, ਟੌਹੜਾ ਸਾਹਿਬ, ਬਾਦਲ ਨੇ ਬਿਨਾਂ ਟੌਹੜਾ ਸਾਹਿਬ ਨਾਲ ਸਲਾਹ ਕੀਤੇ, ਪਹਿਲਾਂ ਸਲਾਹ ਹੋਰ ਸੀ ਵੀ ਸ਼ਰਤਾਂ ਨਾਲ ਸਮਝੌਤੇ ਦੇ ਹਮਾਇਤ ਕਰਾਂਗੇ, ਕਿਉਂਕਿ ਉਦੋਂ ਕੋਈ ਵਾਜਪਾਈ ਸਰਕਾਰ ਨੂੰ ਚਿਮਟੇ ਨਾਲ ਛੋਹਣ ਨੂੰ ਤਿਆਰ ਨਹੀਂ ਸੀ।
ਮੈਂ ਦੇਖਾਂਗਾ
ਇਹਨਾਂ ਨੂੰ ਤਰਲੋਚਨ ਸਿੰਘ ਹੋਰੀਂ ਲੈ ਗਏ ਬਾਦਲ ਨੂੰ ਉੱਥੇ ਵਾਜਪਾਈ ਦੇ ਉੱਥੇ ਬੈਠੇ ਨੂੰ ਪਤਾ ਲੱਗਿਆ ਵੀ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਕਰਤਾ। ਕੱਲਾ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਨਹੀਂ ਕੀਤਾ ਸੀ, ਬਸਪਾ ਨਾਲ ਜਿਹੜਾ ਉਦੋਂ ਪਹਿਲਾਂ ਸਮਝੌਤਾ ਹੋਇਆ ਸੀ ਉਹ ਤੇ ਟੌਹੜਾ ਸਾਹਿਬ ਬਹੁਤ ਖੁਸ਼ ਸੀ ਵੀ ਇੱਕ ਦਲਿਤਾਂ ਦੀ ਪਾਰਟੀ ਹੈ ਜਿਹੜੀ ਉਹ ਅਕਾਲੀ ਦਲ ਨੂੰ ਲੀਹ ਤੇ ਰੱਖਣ 'ਚ ਇੱਕ ਦਬਾਅ ਦਾ ਕੰਮ ਕਰੂ, ਤੇ ਇਸ ਕਰਕੇ ਉਹਦੇ ਨਾਲ
ਪੰਜਾਬ ਦੇ ਵਿੱਚ ਸਿੱਖਾਂ ਦਾ ਤੇ ਦਲਿਤਾਂ ਦਾ ਸੁਮੇਲ ਵੀ ਬਹੁਤ ਵਧੀਆ,
ਸਮੇਲ ਵੀ ਬਹੁਤ ਵਧੀਆ। ਹੁਣ ਪਤਾ ਲੱਗਦਾ ਨਾ ਵੀ ਕਿੰਨੇ ਪਰਸੈਂਟ ਨੇ ਉਹ। ਉਦੋਂ ਕਾਸ਼ੀ ਰਾਮ ਨਾਲ ਇੱਕ ਤਰਫਾ ਸਮਝੌਤਾ ਤੋੜਿਆ ਟੌਹੜਾ ਸਾਹਿਬ ਨੇ, ਉਹਦੀ ਬੈਠੇ ਬੈਠੇ ਮੱਥੇ ਤੇ ਹੱਥ ਮਾਰਿਆ, ਕਹਿੰਦੇ ਮਾਲਾ ਸਿਆਂ ਹੁਣ ਮੈਂ ਲੜ ਇਹਦੇ ਨਾਲ ਸਕਦਾ ਨਹੀਂ, ਕਿਉਂਕਿ ਪੰਥਕ ਸਰਕਾਰ ਬਣਨ ਦੇ ਅਸਾਰ ਬਣ ਗਏ, ਪਰ ਜਿਹੜੇ ਰਾਹ ਭਾਊ ਨੇ ਬਾਦਲ ਸਾਹਿਬ ਨੂੰ ਕਹਿੰਦੇ ਪੰਥ ਨੂੰ ਪਾਤਾ ਖੁਆਰੀਆਂ ਬਹੁਤ ਹੋਣਗੀਆਂ। ਮਤਲਬ ਤੁਸੀਂ ਇਹ ਦੇਖੋ, ਠੀਕ ਹੈ ਚੁੱਪ ਰਹੇ, ਨਹੀਂ ਬੋਲੇ,
ਉਹਨਾਂ ਦੀ ਭਵਿੱਖਬਾਣੀ ਸਾਬਤ ਹੋ ਰਹੀ, ਸੱਚ ਹੋ ਰਹੀ।
ਬਿਲਕੁਲ ਸਾਬਤ ਹੋ ਰਹੀ ਹੈ। ਤੁਸੀਂ ਇਹ ਦੇਖ ਲਓ, ਜੇ ਹੋਰ ਪੱਖੋਂ ਦੇਖਣਾ, ਜੋ ਝੁੰਦਾ ਕਮੇਟੀ ਨੇ ਮਸ਼ਵਰੇ ਨੇ ਉਹ ਸਾਰੇ ਉਹੀ ਨੇ ਜਿਹੜੇ ਟੌਹੜਾ ਸਾਹਿਬ ਅੰਦਰ ਦਿੰਦੇ ਰਹੇ। ਉਦੋਂ ਤੋਂ ਇਹ ਕੰਮ ਸ਼ੁਰੂ ਹੋਇਆ। ਫੇਰ ਅਸਲ 'ਚ ਕਹੀ ਜਾਂਦੇ ਨੇ ਇਹ ਅਕਾਲ ਤਖਤ ਨੂੰ ਸਮਰਪਿਤ। ਭਾਈ ਰਣਜੀਤ ਸਿੰਘ jathedar ਸੀ, ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਵੀ ਇਹ ਪੰਥ ਦਾ ਸਾਜਨਾ ਦਿਵਸ ਆ ਤੀਜਾ, ਇਕੱਲੇ ਪੰਜਾਬ ਦਾ ਨਹੀਂ, ਖਾਲਸਾ ਪੰਥ ਦੁਨੀਆ 'ਚ ਵਸਦਾ, ਲੜਾਈ ਬੰਦ ਕਰੋ, ਰਲ ਕੇ ਮਨਾਓ। ਰਲ ਕੇ ਮਨਾਉਣ ਦਾ ਮਤਲਬ ਇਹ ਸੀ, ਟੌਹੜਾ ਸਾਹਿਬ ਕਹਿੰਦੇ ਸੀ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਰਲ ਕੇ ਮਨਾਉਣ। ਬਾਦਲ ਸਾਹਿਬ ਇਹਨੂੰ ਹੋਰ ਤਰ੍ਹਾਂ ਮਨਾਉਣਾ ਚਾਹੁੰਦੇ ਸੀ, ਵਾਜਪਾਈ ਸਰਕਾਰ ਨਾਲ ਮਿਲ ਕੇ ਆਪ। ਉਹਨਾਂ ਨੇ ਪਹਿਲਾਂ ਸਸਪੈਂਡ ਕੀਤਾ ਭਾਈ ਰਣਜੀਤ ਸਿੰਘ ਨੂੰ, ਫਿਰ ਉਹਨਾਂ ਨੂੰ ਲਾਹਿਆ, ਹੁਕਮਨਾਮੇ ਦੀ ਡਟ ਕੇ ਉਲੰਘਣਾ ਕੀਤੀ। ਤਾਕਤ ਬਹੁਤ ਸੀ, ਐਬਸੋਲੂਟ ਪਾਵਰ ਆ ਗਈ। ਸ਼੍ਰੋਮਣੀ ਕਮੇਟੀ ਦੇ ਹਾਊਸ ਦੀ ਬਣਤਰ ਬਦਲ ਗਈ ਸੀ, ਜਿਹੜੀਆਂ 95 96 ਚ ਚੋਣਾਂ ਹੋਈਆਂ ਨੇ, ਜਿਵੇਂ ਟਿਕਟਾਂ ਦਿੱਤੀਆਂ ਲੋਕਾਂ ਨੂੰ, ਰਾਤੋਂ ਰਾਤ ਅਕਾਲ ਤਖਤ ਗਏ, ਅੰਮ੍ਰਿਤ ਛਕ ਕੇ, ਦਾੜ੍ਹੀਆਂ ਰੰਗੀਆਂ ਹੋਈਆਂ, ਉੱਤੋਂ ਦੀ ਗਾਤਰੇ ਪਏ ਹੋਏ। ਤੇ ਟੌਹੜਾ ਸਾਹਿਬ ਤੋਂ ਬੜੇ ਫਿਕਰਮੰਦ ਸੀ। ਉਹਨਾਂ ਨੇ ਦੇਖ ਲਿਆ ਹਾਲਾਤ ਵਿਗੜ ਗਏ, ਉਹਨਾਂ ਨੇ ਅਸਤੀਫਾ ਦਿੱਤਾ।
ਉਹ ਅਸਤੀਫਾ ਅਸੂਲੀ ਤੌਰ ਤੇ ਕਾਰਜਕਾਰੀ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਸੀ। ਜਨਰਲ ਹਾਊਸ ਤੱਕ ਨਵਾਂ ਪ੍ਰਧਾਨ ਚੁਣ ਸਕਦੇ ਸੀ, ਉਹ ਆਪਣੀ ਮਰਜ਼ੀ ਕਰ ਲੈਂਦੇ। ਅਸਤੀਫਾ ਨਹੀਂ ਪ੍ਰਵਾਨ ਕੀਤਾ। ਟੌਹੜਾ ਸਾਹਿਬ ਨੂੰ ਜਲੀਲ ਕਰਨ ਲਈ ਜਨਰਲ ਹਾਊਸ ਸੱਦਿਆ।
ਸਰਕਟ ਹਾਊਸ 'ਚ ਮੀਟਿੰਗ ਕੀਤੀ।
ਹਾਂ, ਜਨਰਲ ਹਾਊਸ ਸੱਦਿਆ, ਜਨਰਲ ਹਾਊਸ ਦੇ ਵਿੱਚ ਬੇਵਿਸ਼ਵਾਸੀ ਦਾ ਮਤਾ ਪਾਸ ਕੀਤਾ। ਤੁਸੀਂ ਇਹ ਦੇਖ ਲਓ, ਉਦੋਂ ਬਾਅਦ ਅਕਾਲ ਤਖਤ ਵੀ ਇਹਨਾਂ ਦੀ ਜੇਬ 'ਚ ਆ ਗਿਆ, ਸ਼੍ਰੋਮਣੀ ਕਮੇਟੀ ਵੀ ਇਹਨਾਂ ਦੀ ਜੇਬ 'ਚ ਆ ਗਈ, ਅਕਾਲੀ ਦਲ ਤਾਂ ਪਹਿਲਾਂ ਹੀ ਇਹਨਾਂ ਦੀ ਜੇਬ 'ਚ ਸੀ। ਜਾਣੀ ਸਿੱਖੀ ਦੇ ਜਿਹੜੇ ਚਾਰ ਕੇਂਦਰ ਸੀ, ਤਿੰਨ ਤਾਂ ਹੈਗੇ ਹੀ ਨੇ, ਸ਼੍ਰੋਮਣੀ ਕਮੇਟੀ, ਅਕਾਲ ਤਖਤ ਤੇ ਅਕਾਲੀ ਦਲ ਦਾ ਪ੍ਰਧਾਨ, ਚੌਥਾ ਜੇ ਮੁੱਖ ਮੰਤਰੀ ਬਣਦਾ ਉਹ। ਚਾਰੇ ਕੇਂਦਰਾਂ ਦਾ ਵੱਖੋ ਵੱਖਰਾ ਰੋਲ ਸੀ, ਇਹਨਾਂ ਨੇ ਮਸਲ ਕੇ ਸਾਰੇ ਜੇਬ 'ਚ ਪਾ ਲਏ। ਉਹਦਾ ਨਤੀਜਾ ਅੱਜ ਤੱਕ ਹੋਇਆ ਤੁਹਾਡੇ ਸਾਹਮਣੇ। ਇਹਦੇ ਵਿੱਚ ਹੀ ਉਹ ਨੁਕਤਾ ਆਇਆ ਵੀ ਜਥੇਦਾਰਾਂ ਨੂੰ ਤਲਬ ਕਰਕੇ ਫੇਰ ਉਹਨਾਂ ਤੋਂ ਹੁਕਮਨਾਮਾ ਜਾਰੀ ਕਰਾਇਆ। ਇਹਦਾ ਮਤਲਬ ਉਦੋਂ ਟੌਹੜਾ ਸਾਹਿਬ ਫਿਕਰਮੰਦ ਸੀ। ਉਹਨਾਂ ਨੇ ਦੋ ਫੈਸਲੇ ਕਰਾਏ ਜਿਨ੍ਹਾਂ ਦਾ ਜ਼ਿਕਰ ਨਹੀਂ ਹੁੰਦਾ। ਪਹਿਲਾ ਤਾਂ ਫੈਸਲਾ ਉਹਨਾਂ ਨੇ ਇਹ ਕਿਹਾ ਵੀ ਤਖਤਾਂ ਦੇ jathedar ਸਾਹਿਬਾਨ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ, ਇਹਨਾਂ ਦੇ ਕੋਈ ਸ਼੍ਰੋਮਣੀ ਕਮੇਟੀ ਦੇ ਨਿਯਮ ਨਹੀਂ ਲਾਗੂ ਹੁੰਦੇ, ਇਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਇਆ ਕਰੂ, ਇਹਨਾਂ ਨੂੰ ਮਾਣ ਭੱਤਾ ਦਿੱਤਾ ਜਾਇਆ ਕਰੂ, ਆਨਰੇਰੀਅਮ ਜਿਹਨੂੰ ਕਹਿੰਦੇ ਨੇ। ਦੂਜਾ ਫੈਸਲਾ ਉਹਨਾਂ ਨੇ ਫਤਿਹਗੜ੍ਹ ਸਾਹਿਬ ਮਤਲਬ ਧਰਮ ਪ੍ਰਚਾਰ ਕਮੇਟੀ ਦੀ ਮੀਟਿੰਗ ਕਰਕੇ ਇਹ ਕਰਾਇਆ ਕਿ ਤਖਤਾਂ ਦੇ ਸਿੰਘ ਸਾਹਿਬਾਨ 1925 ਦੇ ਐਕਟ ਅਧੀਨ ਨਹੀਂ ਆਉਂਦੇ। ਇਸੇ ਕਰਕੇ ਬਾਅਦ ਚ ਆਪਣੇ ਸਿੰਘ ਸਾਹਿਬ ਸੀ, ਉਹਨਾਂ ਨੇ ਇੱਕ ਆਦੇਸ਼ ਜਾਰੀ ਕੀਤਾ ਸੀ ਸ਼੍ਰੋਮਣੀ ਕਮੇਟੀ ਨੂੰ ਵੀ ਜਥੇਦਾਰਾਂ ਦੀ ਨਿਯੁਕਤੀ, ਉਹਨਾਂ ਦਾ ਕਾਰਜ ਖੇਤਰ, ਸੇਵਾ ਸ਼ਰਤਾਂ ਨੇ ਜਿਹੜੀਆਂ ਉਹ ਤੈਅ ਕਰੋ। ਮੁੜ ਕੇ ਟੌਹੜਾ ਸਾਹਿਬ ਦਾ ਜਲਵਾ ਨਹੀਂ ਰਿਹਾ ਸੀ, ਫਿਰ ਉਸੇ ਤਰ੍ਹਾਂ ਚੱਲਿਆ ਸਾਰਾ ਕੁਝ। ਇਸ ਕਰਕੇ ਜਿਹੜਾ 2 ਤਰੀਕ ਨੂੰ ਹੋਇਆ ਨਾ, ਮਤਲਬ ਜਿਵੇਂ ਇਹ ਹੁੰਦਾ ਵੀ ਪੰਥ ਜੁੜ ਗਿਆ, ਇਹ ਜਿਨ੍ਹਾਂ ਕੋਲੇ ਤਾਕਤ ਦੇ ਜ਼ੋਰ ਜਿਹੜਾ ਇਹਨਾਂ ਨੇ ਸਾਰਾ ਕੁਝ ਕਰਵਾਇਆ ਸੀ, ਉਹ ਤਾਕਤ ਨਾ ਰਹੀ, ਪੰਥ ਰੁੱਸ ਗਿਆ, ਸਿੰਘ ਸਾਹਿਬਾਨਾਂ ਦੇ ਨਾਲ ਪੰਥ ਜੁੜ ਗਿਆ ਤੇ ਇਹ ਤਵੱਕੋਂ ਕਰਨ ਲੱਗ ਗਿਆ ਉਹਨਾਂ ਤੋਂ ਵੀ ਤੁਸੀਂ ਜਿਹੜਾ ਫੈਸਲਾ ਕਰੋਗੇ ਪੰਥਕ ਭਾਵਨਾਵਾਂ ਅਨੁਸਾਰ ਤੇ ਗੁਰੂ ਦੇ ਨਿਰਮਲ ਦੇ ਭੈ 'ਚ ਰਹਿ ਕੇ ਕਰੋਗੇ। ਤੇ ਉਹ ਜਲਵਾ ਜੀ 1.5-2 ਘੰਟੇ 'ਚ ਉੱਥੇ ਵਿਖਾਇਆ ਗਿਆ। ਇਹ ਬਾਦਲ ਕੇ ਲਈ ਵੀ ਬਹੁਤ ਵੱਡੀ ਰਾਹਤ ਸੀ, ਕਿਉਂਕਿ ਤੁਸੀਂ ਜਿਵੇਂ ਕਹਿੰਦੇ ਤਪੋ ਰਾਜ ਰਾਜੋ ਨਰਕ, ਤੁਸੀਂ ਰਾਜ ਕਰਦੇ ਕਰਦੇ ਨਰਕ 'ਚ ਗਿਰੇ ਸੀ, ਤੁਹਾਨੂੰ ਕੱਢਣ ਦਾ ਰਾਹ ਮੋਕਲਾ ਕਰਤਾ ਸੀ। ਪਰ ਉਹ ਜਿਵੇਂ ਕਹਿੰਦੇ ਨੇ ਮਤਲਬ ਗੁਰੂ ਮੱਤ ਮਾਰ ਦਿੰਦਾ ਅਸਲ 'ਚ, ਮਤਲਬ ਉਸ ਤਰ੍ਹਾਂ ਨਹੀਂ, ਮਤਲਬ ਜਿਹੜੀਆਂ ਗੱਲਾਂ ਇਹ ਲਿਆ ਰਹੇ ਨੇ, ਚੌੜੇ ਵਾਲੀ ਘਟਨਾ ਹੋ ਗਈ, ਮਤਲਬ ਇਹ ਦੂਜੀ ਧਾਰ ਵਾਲੀ ਆ। ਜਿਹੜੇ ਇਹ ਕਹਿੰਦੇ ਨੇ ਨਾ ਪੀੜ ਸੀ, ਪੀੜ ਤਾਂ ਜੀ ਹੈਗੀ ਉਹ ਸਭ ਦੇ, ਇਹਦਾ ਪੀੜ ਦਾ ਮਤਲਬ ਇਹ ਥੋੜ੍ਹਾ ਆ ਵੀ ਉੱਥੇ ਇਹਨਾਂ ਦੀਆਂ ਕਾਰਵਾਈਆਂ ਕਰੋ। ਦੂਜਾ, ਸ਼੍ਰੋਮਣੀ ਕਮੇਟੀ ਨੇ ਉਸ ਗੱਲ ਨੂੰ ਐਡਾ ਵੱਡਾ ਬਣਾ ਕੇ ਵੀ ਉਹਨੂੰ ਪੰਥ ਚੋਂ ਛੇਕੋ। ਐਂ ਕਿਵੇਂ ਛੇਕਿਆ ਜਾ ਸਕਦਾ ਜੀ ਪੰਥ ਚੋਂ? ਤੁਸੀਂ ਪਹਿਲਾਂ ਬੁਲਾਓਗੇ, ਹਾਲੇ ਤੋਂ ਪੁਲਿਸ ਹਿਰਾਸਤ 'ਚ ਆ, ਫਿਰ ਤਨਖਾਹੀਆ ਕਰਾਰ ਦੋਗੇ, ਜੇ ਨਹੀਂ ਉਹ ਤੁਹਾਨੂੰ ਮੰਨਦਾ ਫੇਰ ਹੀ ਛੇਕਿਆ ਜਾ ਸਕਦਾ। ਐਡਾ ਵੱਡਾ ਭਟਕਾ ਪੈਦਾ ਕਰਨ ਲੱਗ ਗਏ ਮਿੱਥ ਕੇ। ਕਿਤੋਂ ਰਸਮੀ ਤੌਰ ਤੇ ਹਾਲੇ ਇਹ ਐਲਾਨ ਨਹੀਂ ਹੋਇਆ ਕਿ ਇਹਨਾਂ ਨੂੰ ਸਮਾਂ ਵੱਧ ਦੇਤਾ। ਰਸਮੀ ਤੌਰ ਤੇ ਅੱਜ ਸੈਮੀਨਾਰ 'ਚ ਸਰਬਜੀਤ ਸੋਹਲ ਨੇ ਦੱਸਿਆ ਕਿ ਇਹਨਾਂ ਨੇ ਚਿੱਠੀ ਪਹੁੰਚਾਈ ਆ ਆਪਣੇ ਸਿੰਘ ਸਾਹਿਬਾਨ ਕੋਲ, ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਲਈ ਕੱਢਿਆ ਜਾਂਦਾ ਹੈ, ਪਰ ਐਲਾਨ ਤਾਂ ਨਹੀਂ ਹੋਇਆ ਉਹਦਾ, ਪਬਲਿਕਲੀ ਤਾਂ ਉਹ ਆਇਆ ਨਹੀਂ। ਦੂਜਾ ਵੀ ਹਾਂ ਜੀ ਸਾਨੂੰ ਸਮਾਂ ਦੇਤਾ ਜੀ, ਹਾਂ ਜੀ ਸਾਨੂੰ ਐਂ ਕਰਤਾ ਜੀ। ਸ਼੍ਰੋਮਣੀ ਕਮੇਟੀ ਆਹ ਹਾਲਤ ਸੀ। ਜਿਹੜਾ ਇਹ ਆਪਣੇ ਧਾਮੀ ਸਾਹਿਬ ਨੇ ਨਾ, ਹਰਜਿੰਦਰ ਸਿੰਘ ਧਾਮੀ, ਇਹ ਟੌਹੜਾ ਕੈਂਪ 'ਚ ਰਿਹਾ, ਇਹਨਾਂ 'ਚ ਜਾਨ ਆ ਸਕਦੀ ਸੀ। ਇਹ ਇਸ ਮੌਕੇ ਨੂੰ ਭਟਕਾਉਣ ਦੀ ਥਾਂ ਸਹੀ ਰਾਹ ਪਾਉਣ ਦਾ ਰੋਲ ਨਿਭਾ ਸਕਦੇ ਸੀ, ਪਰ ਇਹ ਵੀ ਉਸੇ ਰਾਹ ਪੈ ਗਏ ਜਿਵੇਂ ਇਹਨਾਂ ਤੇ ਸਾਰਾ ਕੁਝ ਕਰਾਉਣਾ ਹੁੰਦਾ। ਪਹਿਲਾਂ ਇਹਨੇ ਇੱਕ ਗੱਲ ਚੰਗੀ ਕੀਤੀ, ਇਹਨੂੰ ਬੁਲਾਇਆ, ਜਿਹੜਾ ਸਿੰਘ ਸਾਹਿਬ ਨੂੰ ਵੀ ਉੱਥੇ ਕਿਹਾ ਸੀ ਨਾ, ਇੱਕ ਸ਼੍ਰੋਮਣੀ ਕਮੇਟੀ ਮੈਂਬਰ ਕਹਿੰਦਾ ਤਨਖਾਹ ਥੋਤੋਂ ਲੈਂਦੇ ਨੇ, ਗਲਮੇ ਤੋਂ ਫੜੋ ਇਹਨਾਂ ਨੂੰ, ਇਹੀ ਜਿਹੀ ਬਿਆਨਬਾਜ਼ੀ ਨਾ ਕਰੋ ਤੁਸੀਂ। ਧਾਮੀ ਨੂੰ ਬੁਲਾ ਕੇ ਕਿਹਾ ਸੀ ਵੀ ਇਹਨਾਂ ਦੀ ਛੁੱਟੀ ਕਰੋ, ਉਹ ਕਹਿੰਦਾ ਨਾ ਜੀ ਮੇਰੀਆਂ ਲੱਤਾਂ ਭਾਰ ਨਹੀਂ ਚੱਲਦੀਆਂ, ਉਦੋਂ ਪਹਿਲਾਂ ਫਿਰ ਮੇਰੇ ਤੋਂ ਅਸਤੀਫਾ ਲੈ ਲਓ। ਫਿਰ ਇਹਨਾਂ ਨੇ ਦੂਜਾ ਰਾਹ ਅਪਣਾਇਆ।
ਹੁਣ ਲੱਤਾਂ ਬਦਲ ਗਈਆਂ।
ਬਸ ਸਮੇਂ ਦੀ ਹਾਲਤ ਹੁੰਦੀ ਹੈ ਜੀ। ਤੁਸੀਂ ਇਹ ਦੇਖ ਲਓ, ਉੱਥੇ ਇੱਕ ਵਾਰ ਤਾਂ ਜਵਾਬ ਦੇਤਾ, ਹੁਣ ਸਿੰਘ ਸਾਹਿਬਾਨ ਦੇ ਉਸ ਫੈਸਲੇ ਤੋਂ ਧਿਆਨ ਭਟਕਾਉਣ ਲਈ ਸਾਰਾ ਕੁਝ ਆ ਜਿਹੜਾ ਉਹ ਕੀਤਾ ਜਾ ਰਿਹਾ।
ਕੀ ਰਣਨੀਤੀ?
ਮੈਨੂੰ ਤਾਂ ਇਹ ਲੱਗਦਾ ਜਿਵੇਂ ਕਹਿੰਦੇ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਉਹ ਭਲਿਓ ਮਾਨਸੋ, ਅਕਾਲ ਤਖਤ ਬਖਸ਼ਿੰਦ ਤਖਤ ਆ, ਇਹ ਕਿਸੇ ਨੂੰ ਮਾਰਦਾ ਨਹੀਂ ਹੈ, ਕਿਸੇ ਦਾ ਭਵਿੱਖ ਤਬਾਹ ਨਹੀਂ ਕਰਦਾ। ਬਖਸ਼ਿੰਦ ਇਹ ਤੁਹਾਨੂੰ ਸੁਧਰਨ ਦਾ ਮੌਕਾ ਦਿੰਦਾ ਇੱਕ। ਤੁਹਾਨੂੰ ਇਹੀ ਕਿ ਤੁਹਾਡੀ ਲਾਈਨ ਰੱਦ ਕਰਤੀ ਤੇ ਕਹਿਤਾ ਨੈਤਿਕ ਤੌਰ ਤੇ ਤੁਸੀਂ ਅਗਵਾਈ ਕਰਨ ਦੇ ਯੋਗ ਨਹੀਂ, ਪਰ ਤੁਸੀਂ ਯੋਗ ਹੋ ਵੀ ਸਕਦੇ ਹੋ। ਸਿੱਖ ਇਤਿਹਾਸ ਆ ਦਵਿੰਦਰਪਾਲ ਜੀ, ਸੱਜਣ ਠੱਗ, ਕੌਡਾ ਰਾਖਸ਼, ਸਦਨਾ ਕਸਾਈ।
ਬਲਾ ਕੰਧਾਰੀ।
ਤੁਸੀਂ ਵਲੀ ਕੰਧਾਰੀ ਦੀ ਗੱਲ ਲੈ ਲਓ, ਤੁਸੀਂ ਮਹਾਂ ਸਿੰਘ ਦੀ ਪਾੜ ਕੇ ਬੇਦਾਵਾ ਸੁੱਟਿਆ ਹੈ। ਜਦੋਂ ਇਹੋ ਜਿਹੀ ਗੱਲ ਸੀ ਵੀ ਦੁਨੀਆ ਦੇ ਰਾਜ ਭਾਗ ਤੋਂ ਸਿੱਖੀ ਚੰਗੀ ਆ, ਇਹ ਕਵਿਸਰੀਆਂ ਸੀ ਨਾ ਵੀ ਮੰਗ ਹੁਣ ਤੂੰ ਜੋ ਮੰਗਦਾ, ਉਹ ਕਹਿੰਦਾ ਸਿੱਖੀ ਚਾਹੀਦੀ ਆ, ਬੇਦਾਵਾ ਪਾੜ ਦੋ, ਗੁਰੂ ਜੀ ਨੇ ਪਾੜਤਾ। ਨਾਲੇ ਉਸ ਵੇਲੇ ਦਵਿੰਦਰਪਾਲ ਜੀ ਜਦੋਂ ਉਹ ਉਦੋਂ ਉੱਥੋਂ ਬੇਦਾਵਾ ਦੇ ਕੇ ਭੱਜੇ ਸੀ ਜਿੱਥੇ ਘਿਰੇ ਹੋਏ ਸੀ, ਉਹ ਤੋਂ ਖਦਰਾਣੇ ਦੀ ਢਾਬ ਤੱਕ ਜਾਂਦੇ ਜਾਂਦੇ ਸਾਰਾ ਪਰਿਵਾਰ ਵੀ ਸ਼ਹੀਦ ਹੋ ਗਿਆ, ਫਿਰ ਵੀ ਐਡਾ ਦਿਲ ਕਿ ਬੇਦਾਵਾ ਪਾੜਤਾ। ਸੋ ਇਹ ਇਸ ਕਰਕੇ ਇਹਨਾਂ ਨੂੰ ਮੌਕਾ ਦਿੱਤਾ ਸੀ ਨੈਤਿਕ ਤੌਰ ਤੇ ਬੁਲੰਦ ਹੋਣ ਲਈ, ਪਰ ਉਹ ਜਿਹੜੀਆਂ ਕਾਰਵਾਈਆਂ ਕਰ ਰਹੇ ਨੇ ਆਪਦੇ ਰਾਹ 'ਚ ਮੈਨੂੰ ਲੱਗਦਾ ਕੰਡੇ ਖਿਲਾਰ ਰਹੇ ਨੇ ਜੀ ਇਹ, ਕਿਉਂਕਿ ਆਤਮ ਸਮਰਪਣ ਵਾਲੀ ਰੱਦ ਕਰਤੀ। ਦੇਖੋ ਕਿੰਨਾ ਉਹਨਾਂ ਨੇ ਵਿਸਥਾਰ 'ਚ ਦੱਸਿਆ, ਤੁਸੀਂ ਪੰਥ ਵੱਲ ਪੰਜਾਬ ਵੱਲ ਪਿੱਠ ਕਰ ਲਈ, ਤੁਸੀਂ ਤਖਤ ਸਾਹਿਬਾਨ ਵੱਲ ਪਿੱਠ ਕਰ ਲਈ। ਇਸੇ ਕਰਕੇ ਉਹ ਦੋ jathedar ਨੇ ਉਹਨਾਂ ਬਾਰੇ ਵੀ ਬੋਲਿਆ ਨਾ ਵੀ ਇਹਨਾਂ ਨੂੰ Amritsar ਤੋਂ ਦੂਰ ਰੱਖੋ। ਕਿਸੇ ਸਿੱਖ ਲਈ ਇਹ ਬਹੁਤ ਵੱਡੀ ਸਜ਼ਾ ਹੋ ਸਕਦੀ ਹੈ। ਠੀਕ ਹੈ, ਉਹ ਸਾਬਕਾ ਸਿੰਘ ਸਾਹਿਬਾਨ ਸੀ, ਉਸ ਤਰ੍ਹਾਂ ਉਹਨਾਂ ਨੂੰ ਨਹੀਂ ਕਿਹਾ, ਪਰ ਇਹ ਕਹਿਤਾ ਵੀ ਹੈਗੇ ਉਹ ਦੋਸ਼ੀਆਂ ਦੀ ਕਤਾਰ 'ਚ ਨੇ, ਅਸੀਂ ਸੰਤੁਸ਼ਟ ਨਹੀਂ ਉਹਨਾਂ ਤੋਂ। ਮਤਲਬ ਸਾਰਾ ਖਾਲਸਾ ਪੰਥ ਨੇ ਜੈ ਜੈਕਾਰ ਕੀਤੀ ਇਹ ਸਾਰੇ ਕਾਸੇ ਦੀ। ਦੂਜੀ ਧਿਰ ਵਾਲਿਆਂ ਨੇ ਮੋਗੇ ਕਰਕੇ ਕਾਨਫਰੰਸ ਚੈਲੰਜਬਾਜ਼ੀ ਵੀ ਕੀਤੀ, ਡਰਾਮੇਬਾਜ਼ੀ ਵੀ ਇਹਨਾਂ ਨੂੰ ਦੱਸਿਆ। ਜਾਣੀ ਅਸੀਂ ਉਹ ਤਖਤਾਂ ਦੇ ਮਾਣ ਸਤਿਕਾਰ ਨੂੰ ਆਪ ਹੀ ਘਟਾਈ ਜਾਂਦੇ ਆ। ਤੁਹਾਡਾ ਬਾਦਲਾਂ ਨਾਲ ਵਿਰੋਧ ਹੋ ਸਕਦਾ, ਉਹਨਾਂ ਨਾਲ ਸਿਆਸੀ ਵਿਰੋਧ ਹੋ ਸਕਦਾ, ਸਿਆਸੀ ਤੌਰ ਤੇ ਤੁਸੀਂ ਲੜਾਈ ਲੜੋ, ਵਿਚਾਰਾਂ ਦੀ ਲੜਾਈ ਨੂੰ ਹਥਿਆਰਾਂ ਦੀ ਲੜਾਈ 'ਚ ਨਾ ਬਦਲੋ। ਖਾੜਕੂਆਂ ਨੇ ਵੀ ਇੰਨਾ ਕੁਝ ਕੀਤਾ, ਥੋੜੇ ਮਾਰੇ ਨੇ ਜੀ ਬੰਦੇ। ਹਰਮੰਦਰ ਸੰਧੂ ਵਰਗੇ ਕਿੰਨੇ ਫੈਡਰੇਸ਼ਨ ਦੇ ਆਗੂ, ਈਵਨ ਭਾਨ ਸਿੰਘ ਵਰਗੇ ਸਕੱਤਰ, ਅਵਿਨਾਸ਼ੀ ਸਿੰਘ ਵਰਗੇ ਇੰਨੇ ਮਤਲਬ ਤਕੜੇ ਦਿਮਾਗ ਸੀ ਜਿਹੜੇ ਉਹ ਇਹਨਾਂ ਨੇ ਵੀ ਉਦੋਂ ਹਥਿਆਰਾਂ ਦੀ ਗਲਤ ਵਰਤੋਂ ਕੀਤੀ ਆ, ਆਪਦਿਆਂ ਵੱਲ ਆਪਦਿਆਂ ਦੇ ਖਿਲਾਫ ਕੀਤੀ ਆ। ਹੁਣ ਇਹ ਵਿਚਾਰਕ ਲੜਾਈ ਲੜਨ ਦੀ ਥਾਂ ਹੁਣ ਤੁਸੀਂ ਚੌੜੇ ਦੀ ਕਾਰਵਾਈ ਨੂੰ ਜਾਇਜ਼ ਨਹੀਂ ਠਹਿਰਾ ਸਕਦੇ ਆ ਹਾਲਤ ਦੇ ਵਿੱਚ। ਇਹ ਕਹਿ ਕੇ ਵੀ ਪੀੜ ਆ, ਪੀੜ ਤਾਂ ਸਾਰੇ 'ਚ ਆ ਜੀ, ਸਮਝ ਆਉਂਦੀ ਆ। ਇਹ ਅਜਮੇਰ ਵਾਲਾ ਤਰਕ ਆ, ਮੇਰੇ ਨਾਲ ਬੀਤੀ ਹੋਈ ਆ, ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਮੈਂ ਅਜਮੇਰ ਨਾਲੋਂ ਅੱਡ ਹੋਇਆ ਨਾ, ਸ਼ਾਇਦ ਮੈਂ ਕੋਈ ਤੁਹਾਡੇ ਨਾਲ ਗੱਲ ਸਾਂਝੀ ਵੀ ਕੀਤੀ ਹੋਵੇ ਮਾੜੀ ਮੋਟੀ, ਇਹ ਕਹਿੰਦਾ ਸੀ ਸਮਝ ਆਉਂਦੀ ਆ, ਸੰਧੂ ਦਾ ਕਤਲ ਸਮਝ ਆਉਂਦਾ। ਮੈਂ ਸਮਝ ਕਿਹੜੀ ਚੀਜ਼ ਨਹੀਂ ਆਉਂਦੀ? ਸਵਾਲ ਤਾਂ ਇਹ ਠੀਕ ਕੀ ਆ, ਗਲਤ ਕੀ ਆ। ਮੈਂ ਕੱਲ ਨੂੰ ਉਹ ਮੈਨੂੰ ਮਾਰ ਦੇਣਗੇ, ਤੂੰ ਕਹਿੰਦੇਗਾ ਸਮਝ ਆਉਂਦਾ, ਕਹਿੰਦਾ ਇਹੀ ਕਹੂੰ। ਮੈਂ ਚੱਕ ਅਸਤੀਫਾ ਭਰਾਵਾ, ਹੁਣ ਆਪਣਾ ਨਹੀਂ ਇਕੱਠ ਨਿਭਦਾ, ਜਿਵੇਂ ਕਹਿੰਦੇ ਹੁੰਦੇ ਆ, ਇਸ ਰਾਹ ਤੇ ਚੱਲਦੇ।
ਤੁਸੀਂ ਗੱਲ ਕਹੀ।
ਮਤਲਬ ਸੱਤਾ ਦਾ ਜਿਹੜਾ ਪਿਛਲੇ 30 ਸਾਲਾਂ 'ਚ ਇਹਨਾਂ ਨੇ ਆਨੰਦ ਮਾਣਿਆ ਨਾ, ਜਿਹੜੀ ਨਿੱਜ ਪ੍ਰਸਤੀ, ਪਰਿਵਾਰ ਪ੍ਰਸਤੀ ਤੇ ਵਪਾਰ ਪ੍ਰਸਤੀ ਘਰ ਕਰ ਗਈ ਨਾ, ਖਾਨਦਾਨੀ ਬਣ ਗਈ ਸਾਰੀ ਸਿਆਸਤ, ਉਹ ਤੋਂ ਮੋੜਾ ਕੱਟਣ ਲਈ ਵੀ ਬਹੁਤ ਵੱਡੀ ਜੁਰਤ ਚਾਹੀਦੀ ਆ। ਇਹਨਾਂ ਨੇ ਉਹ ਜੁਰਤ ਦਾ ਹਾਲੇ ਤੱਕ ਵਿਖਾਵਾ ਨਹੀਂ ਕੀਤਾ। ਸਿਰਫ ਇਹ ਕਹਿਣਾ ਵੀ ਧਾਰਮਿਕ ਸਜ਼ਾ, ਧਾਰਮਿਕ ਸਜ਼ਾ, ਤੁਹਾਡੇ ਗੁਨਾਹ ਕੀ ਨੇ? ਗੁਨਾਹ ਤਾਂ ਇਹ ਕਿਹਾ ਗਿਆ ਸਪਸ਼ਟ ਰੂਪ 'ਚ, ਸਰਕਾਰ ਹੁੰਦਿਆਂ ਹੋਇਆਂ ਤੁਸੀਂ ਅਜਿਹੇ ਫੈਸਲੇ ਕੀਤੇ ਜਿਨ੍ਹਾਂ ਨੇ akali dal ਦੀ ਸ਼ਾਨ ਨੂੰ ਵੱਟਾ ਲਾਇਆ, ਖਾਲਸਾ ਪੰਥ ਦੀ ਸ਼ਾਨ ਨੂੰ ਵੱਟਾ ਲਾਇਆ, akali dal ਨੂੰ ਗਿਰਾਵਟ ਚ ਲੈ ਗਏ। ਤੁਹਾਡੇ ਪੰਥਕ political ਜਿਹੜਾ ਤੁਹਾਡਾ ਮਤਲਬ ਵਿਹਾਰ ਆ, ਸੋ ਉਹਦੇ ਵਿੱਚ ਆ। ਫਿਰ ਤੁਸੀਂ ਕਹਿੰਦੇ ਹੋ ਮੀਰੀ ਪੀਰੀ ਦੀ ਗੱਲ ਆ, ਫਿਰ ਤੁਸੀਂ ਕਹਿੰਦੇ ਹੋ ਅਕਾਲ ਤਖਤ ਆ, ਅਕਾਲ ਤਖਤ ਤੋਂ ਸਿਆਸੀ ਫੈਸਲੇ ਲਏ ਜਾਂਦੇ ਰਹੇ ਨੇ ਪਹਿਲਾਂ। ਕੀ ਅਕਾਲੀ ਤਖਤ ਹੁਣ ਆ ਘੁਣਤਰਾਂ ਨੇ ਵੀ ਚੋਣ ਕਮਿਸ਼ਨ ਐ ਕਰ ਦੂ ਜੀ। ਹਾਲਾਂਕਿ ਜਿਹੜਾ ਪਹਿਲਾਂ ਅਕਾਲੀ ਏਕਤਾ ਹੋਈ ਆ, ਜਦੋਂ ਪ੍ਰੋਫੈਸਰ ਮਨਜੀਤ ਸਿੰਘ ਸੀ, ਇਹਨਾਂ ਨੇ ਆਪ ਕਿਹਾ ਸੀ ਸਾਡੀ ਅਕਾਲੀ ਏਕਤਾ ਕਰੋ। ਅਕਾਲ ਤਖਤ ਦੀ ਏਕਤਾ ਹੋਈ। ਹਾਂ, ਜਦੋਂ ਏਕਤਾ ਦਾ ਐਲਾਨ ਕੀਤਾ, ਉਹ ਚ ਨਾ ਅਕਾਲ ਤਖਤ ਦਾ jathedar ਸੀ, ਨਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ। ਸਿਆਸੀ ਲੀਡਰ ਨੇ Amritsar ਐਲਾਨਨਾਮਾ ਜਾਰੀ ਕੀਤਾ ਸੀ। ਹੁਣ ਉਹ Amritsar ਐਲਾਨਨਾਮੇ ਤੇ ਵੀ ਨਹੀਂ ਕੋਈ ਖੜਾ, ਅਨੰਦਪੁਰ ਦੇ ਮਤੇ ਤੇ ਵੀ ਨਹੀਂ ਕੋਈ ਖੜਾ, ਰਾਜਾਂ ਨੂੰ ਵੱਧ ਅਧਿਕਾਰਾਂ ਤੇ ਵੀ ਨਹੀਂ ਕੋਈ ਖੜਾ। ਹੁਣ ਐਡਾ ਵੱਡਾ ਖਲਾ।